ਮੈਡਮ ਜੀ, ਅਸੀਂ ਬਹੁਤ ਪਰੇਸ਼ਾਨ ਹੈਗੇ। ਇੱਥੇ ਕੋਈ ਵੀ ਇੱਥੇ ਆ ਨਹੀਂ ਰਿਹਾ, ਦੇਖ ਨਹੀਂ ਰਿਹਾ ਹੈਗਾ। ਅਸੀਂ ਘੱਟ ਤੋਂ ਘੱਟ ਇੰਨੇ ਪੈਸੇ ਲਾ ਕੇ ਬਹਿ ਗਏ, ਜਦੋਂ ਪੈਸੇ ਵੀ ਲਾਉਂਦੇ ਆ, ਕੋਈ ਇੱਥੇ ਸੁਣਦਾ ਨਹੀਂ ਸਾਡੀ।
ਆਪਣੇ ਪੈਸੇ ਲਾਉਂਦੇ ਹੋ?
ਅਸੀਂ ਆਪਣੇ ਪੈਸੇ ਖੁਦ ਲਾਈਦੇ ਆ। ਕੋਈ ਸਾਨੂੰ ਕੋਈ ਸਾਡੀ ਗਲੀ ਹੈਗੀ ਜਿਹੜੀ ਸਾਰੀ, ਅਸੀਂ ਗਲੀ ਸਾਰੇ ਇਕੱਠੇ ਕਰਕੇ ਪੈਸੇ ਦਿੰਦੇ ਹੈਗੇ ਆ। ਉਧਰਲੀ ਗਲੀ ਪੈਸੇ।
ਇਹ ਸੀਵਰੇਜ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਚੱਲ ਰਹੀ ਹੈ?
ਇਹ ਬਹੁਤ ਚਿਰ ਤੋਂ ਚੱਲਦੀ ਹੈ, 10 ਸਾਲ ਹੋ ਗਏ ਜਦੋਂ ਇਹ ਜਦੋਂ ਤੇ ਬਣੇ ਆ।
10 ਸਾਲ ਹੋ ਗਏ। ਤੁਹਾਡੇ ਇਧਰ ਐਮਐਲਏ ਸਰਪੰਚ ਲੱਗਦਾ ਕੋਈ?
ਹਾਂਜੀ, ਲੱਗਦਾ ਸੀਗਾ, ਉਹ ਵਲੈਤ ਰਾਜ ਹੈਗਾ ਸੀਗਾ, ਉਹਦੀ ਡੈਥ ਹੋ ਗਈ ਆ। ਬਾਕੀ ਇਧਰਲਾ ਕੋਈ ਆਪਾਂ ਨੂੰ ਪਤਾ ਨਹੀਂ ਹੈਗਾ ਕਿ ਹੈ ਕਿ ਨਹੀਂ ਹੈ ਕੋਈ ਹੁਣ।
ਲਵਾਰਿਸ ਗਲੀਆਂ ਕਹਿ ਸਕਦੇ ਇਹਨਾਂ ਨੂੰ?
ਇਹ ਲਵਾਰਸ, ਲਵਾਰਸ, ਜਿੱਦਾਂ ਲਵਾਰਸ ਸੀਗਾ ਤਾਂ ਲਵਾਰਸੀ ਵਾਲਾ ਹਾਲ ਆ, ਕਿਉਂਕਿ ਕੋਈ ਬੰਦਾ ਤੇ ਇੱਥੇ ਆਂਦਾ ਹੀ ਨਹੀਂ ਹੈਗਾ।
ਜੀ।
ਅਸੀਂ ਖੁਦ ਇੱਥੇ ਆਪਣੇ ਪੈਸੇ ਲਾ ਕੇ ਇਹਨੂੰ ਸਾਫ਼ ਕਰਾਉਂਦੇ ਆ। ਵਾ।
ਤੁਹਾਡੇ ਇੱਧਰ ਐਮਐਲਏ ਮੁੰਡੀਆਂ ਜੀ ਲੱਗਦੇ ਨੇ?
ਹਾਂਜੀ, ਮੁੰਡੀਆਂ ਹੀ ਲੱਗਦੇ। ਮੁੰਡੀਆਂ ਤੇ ਕਦੀ ਮੈਂ ਦੇਖਿਆ ਹੀ ਨਹੀਂ ਹੈਗਾ ਏਰੀਆ 'ਚ ਦੇਖਿਆ ਹੀ ਨਹੀਂ ਕਦੀ, ਕਦੇ ਨਹੀਂ ਦੇਖਿਆ।
ਦੇਖੇ ਨਹੀਂ ਹੈਗੇ? ਜੀ।
ਜਦੋਂ ਦੇ ਇੱਕ ਵਾਰੀ ਆਏ ਸੀਗੇ ਉਦੋਂ ਦੇਖਿਆ, ਉਸ ਤੋਂ ਬਾਅਦ ਅਸੀਂ ਕਦੀ ਨਹੀਂ ਦੇਖਿਆ ਹੀ ਨਹੀਂ ਹੈਗਾ ਕਦੀ ਆਏ ਕਿ ਨਹੀਂ ਆਏ।
ਦੇਖ ਸਕਦੇ ਹੋ ਸੀਵਰੇਜ ਦਾ ਪਾਣੀ, ਇਹ ਬਾਰਿਸ਼ ਦਾ ਪਾਣੀ ਨਹੀਂ ਹੈ, ਇਹ ਸੀਵਰੇਜ ਦਾ ਪਾਣੀ ਹੈ। ਦੇਖ ਸਕਦੇ ਹੋ ਕਾਲੇ ਰੰਗ ਦਾ ਪਾਣੀ ਹੈ, ਗੰਦੇ ਨਾਲੇ ਤੋਂ ਵੀ ਬੁਰਾ ਹਾਲ ਹੋਇਆ ਹੋਇਆ ਹੈ। ਗੰਦੇ ਨਾਲੇ ਦੇ ਨਾਲ ਜੋ ਲੋਕ ਰਹਿੰਦੇ, ਉਸ ਤਰ੍ਹਾਂ ਦਾ ਹਾਲਾਤ ਜਿਹੜੇ ਕੀ ਹੈ ਲੁਧਿਆਣਾ ਦੇ ਏਕਤਾ ਕਲੋਨੀ ਦੇ ਵਿੱਚ ਵੀ ਮਿਲੇ ਨੇ। ਹੋਰ ਤੋਂ ਹੋਰ ਤੁਸੀਂ ਦੇਖ ਸਕਦੇ ਹੋ ਕੂੜਾ ਘਰ ਦੀਆਂ ਤਸਵੀਰਾਂ। ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗੰਦ, ਲੋਕਾਂ ਦੇ ਪਲਾਟ ਜਿਹੜੇ ਖਰੀਦੇ ਹੋਏ ਉਸ ਦੇ ਵਿੱਚ ਇੰਨਾ ਜ਼ਿਆਦਾ ਗੰਦ। ਇਹ ਪਲਾਟ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ, ਛੱਪੜ ਬਣੇ ਹੋਏ ਵਿੱਚ ਮੱਝਾਂ ਵੀ ਘੁੰਮ ਰਹੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਆਸ-ਪਾਸ ਲੋਕ ਇੱਥੇ ਕਿਸ ਕਿਸ ਤਰ੍ਹਾਂ ਰਹਿ ਰਹੇ ਹੋਣੇ ਨੇ।
ਇਸ ਦਾ ਗੰਦਾ ਪਾਣੀ ਬਹੁਤ ਕਿ ਸਾਡੇ ਬੱਚੇ ਵੀ ਅੰਦਰੋਂ ਨਿਕਲ ਕੇ ਬਾਹਰ ਨਹੀਂ ਆ ਰਹੇ।
ਜੀ।
ਉਸ ਤੋਂ ਬਾਅਦ ਮੈਂ ਕੈਂਸਰ ਦਾ ਮਰੀਜ਼ ਹਾਂ। ਘਰ ਦੇ ਮੇਰੇ ਤੇ ਪਿਛਲੀ ਵਾਰੀ 5 ਲੱਖ ਰੁਪਈਆ ਲੱਗਾ, ਇਨਫੈਕਸ਼ਨ ਨਹੀਂ ਹੋਏਗੀ, ਹੋਏਗੀ ਨਹੀਂ, ਕੋਈ ਨਹੀਂ ਇੱਥੇ ਆ ਕੇ ਵੜਦਾ।
ਜੀ।
ਘਰਾਂ ਦੇ ਪੈਸੇ ਸਾਫ ਇਕੱਠੇ ਕਰਕੇ ਅਸੀਂ ਹਰ ਵਾਰੀ ਹਫ਼ਤੇ 'ਚ ਦੋ ਵਾਰੀ ਵੀ, ਹਫ਼ਤੇ ਮਹੀਨੇ 'ਚ ਚਾਰ ਵਾਰੀ ਵੀ ਅਸੀਂ ਇਕੱਠੇ ਕਰਕੇ ਅਸੀਂ ਸਾਫ਼ ਕਰਾਉਂਦੇ ਹਾਂ।
ਕਿੰਨੇ ਟਾਈਮ ਤੋਂ ਪਰੇਸ਼ਾਨ ਹੋ?
10 ਸਾਲ ਹੋ ਗਏ ਜਿੱਦੇ ਸੀਵਰੇਜ ਪਏ ਆ, ਇਹ ਬੰਦ ਹੀ ਆ ਬਸ।
ਉਹ ਸਾਡੇ ਮੇਰੇ ਘਰ ਦੇ ਕੋਲ ਦੇਖੋ, ਹਾਲੇ ਮੈਂ ਕੱਲ੍ਹ ਹੀ ਠੀਕ ਕਰਾ ਕੇ ਹਟਿਆ, ਰੁਪਈਆ 3500 ਲਗਾਇਆ ਵਾ।
ਹੂੰ।
ਅਸੀਂ ਸਾਰੇ ਚਾਰ ਪੰਜ ਘਰ ਆ, ਸਾਰੇ ਪੰਜ ਆਪਣੇ ਵਿੱਚ ਜੋ ਵੀ 400-500 ਆਇਆ ਪਾ ਕੇ ਲਗਾਇਆ ਜੀ।
ਜੀ। ਹੂੰ। ਯਾਨੀ ਕਿ ਜਿਹੜੇ ਫੰਡ ਸਰਕਾਰ ਦਿੰਦੀ ਹੈ ਸਰਪੰਚਾਂ ਨੂੰ ਜਾਂ ਐਮਐਲਏਜ਼ ਨੂੰ, ਉਹ ਕਿਤੇ ਵੀ ਨਹੀਂ ਲੱਗਦੇ, ਘਰੇ ਹੀ ਲੱਗ ਰਹੇ ਨੇ। ਹੋਏ ਹੋ ਤੁਸੀਂ ਤੇ ਮੈਂ ਸਿਮਰਨ, ਸੋ ਲੁਧਿਆਣਾ ਦੀ ਤਸਵੀਰਾਂ ਦਿਖਾ ਰਹੀ ਹਾਂ ਤੁਹਾਨੂੰ। ਅੱਜ ਲੁਧਿਆਣਾ ਦੇ ਵਿੱਚ ਗੱਲ ਕਰ ਲਈਏ ਤਾਂ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਗੱਲ ਕਰ ਲਈਏ, ਜਲੰਧਰ ਦੇ ਵਿੱਚ ਅੱਜ ਜਿਮਨੀ ਚੋਣ ਵੀ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ 3 ਸੀਟਾਂ ਹਾਸਲ ਹੋਈਆਂ ਨੇ। ਦੱਸ ਦਈਏ ਕਿ ਜੋ ਲੁਧਿਆਣਾ ਨੂੰ ਸਮਾਰਟ ਸਿਟੀ ਗ੍ਰੀਨ ਸਿਟੀ ਕਿਹਾ ਜਾਂਦਾ ਹੈ, ਸਮਾਰਟ ਸਿਟੀ ਗ੍ਰੀਨ ਸਿਟੀ ਦੇ ਹਾਲ ਤੁਹਾਨੂੰ ਦਿਖਾਉਂਦੇ ਆ। ਮੈਂ ਕਹੂੰਗੀ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਇਹ ਜੋ ਤਸਵੀਰਾਂ ਨੇ ਇਹ ਲੁਧਿਆਣਾ ਦੇ ਏਕਤਾ ਕਲੋਨੀ ਦੀਆਂ ਨੇ। ਬਾਜਰਾ ਦੇ ਨਜ਼ਦੀਕ ਏਕਤਾ ਕਲੋਨੀ ਪੈਂਦੀ ਹੈ ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਪਰੇਸ਼ਾਨ ਹੋਏ ਲੋਕਾਂ ਦਾ ਆਖਿਰ ਕੀ ਕਹਿਣਾ, ਗੱਲਬਾਤ ਕਰ ਲੈਂਦੇ ਹਾਂ। ਕਾਫੀ ਦੇਰ ਤੋਂ ਪਰੇਸ਼ਾਨ ਨਜ਼ਰ ਆ ਰਹੇ ਸੀਗੇ, ਅੱਜ ਇਹਨਾਂ ਨੇ ਕੀ ਹੈ ਆਵਾਜ਼ ਚੱਕੀ ਆਪਣੀ। ਭਾਜੀ, ਕੀ ਕਹਿਣਾ ਹੈ?
ਮੈਡਮ ਜੀ, ਅਸੀਂ ਬਹੁਤ ਪਰੇਸ਼ਾਨ ਹੈਗੇ ਇੱਥੇ। ਕੋਈ ਵੀ ਇੱਥੇ ਆ ਨਹੀਂ ਰਿਹਾ, ਦੇਖ ਨਹੀਂ ਰਿਹਾ ਹੈਗਾ। ਅਸੀਂ ਘੱਟ ਤੋਂ ਘੱਟ ਇੰਨੇ ਪੈਸੇ ਲਾ ਕੇ ਬਹਿ ਗਏ, ਜਦੋਂ ਪੈਸੇ ਵੀ ਲਾਉਂਦੇ ਆ, ਕੋਈ ਇੱਥੇ ਸੁਣਦਾ ਨਹੀਂ ਸਾਡੀ।
ਆਪਣੇ ਪੈਸੇ ਲਾਉਂਦੇ ਹੋ?
ਅਸੀਂ ਆਪਣੇ ਪੈਸੇ ਖੁਦ ਲਾਈਦੇ ਆ। ਕੋਈ ਸਾਨੂੰ ਕੋਈ ਸਾਡੀ ਗਲੀ ਹੈਗੀ ਜਿਹੜੀ ਸਾਰੀ, ਅਸੀਂ ਗਲੀ ਸਾਰੇ ਇਕੱਠੇ ਕਰਕੇ ਪੈਸੇ ਦਿੰਦੇ ਹੈਗੇ ਆ। ਉਧਰਲੀ ਗਲੀ ਪੈਸੇ।
ਇਹ ਸੀਵਰੇਜ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਚੱਲ ਰਹੀ ਹੈ?
ਇਹ ਬਹੁਤ ਚਿਰ ਤੋਂ ਚੱਲਦੀ ਹੈ, 10 ਸਾਲ ਹੋ ਗਏ ਜਦੋਂ ਇਹ ਜਦੋਂ ਤੇ ਬਣੇ ਆ।
10 ਸਾਲ ਹੋ ਗਏ। ਤੁਹਾਡੇ ਇਧਰ ਐਮਐਲਏ ਸਰਪੰਚ ਲੱਗਦਾ ਕੋਈ?
ਹਾਂਜੀ, ਲੱਗਦਾ ਸੀਗਾ, ਉਹ ਵਲੈਤ ਰਾਜ ਹੈਗਾ ਸੀਗਾ, ਉਹਦੀ ਡੈਥ ਹੋ ਗਈ ਆ। ਬਾਕੀ ਇਧਰਲਾ ਕੋਈ ਆਪਾਂ ਨੂੰ ਪਤਾ ਨਹੀਂ ਹੈਗਾ ਕਿ ਹੈ ਕਿ ਨਹੀਂ ਹੈ ਕੋਈ ਹੁਣ।
ਬਿਲਕੁਲ।
ਹਾਂਜੀ।
ਲਵਾਰਿਸ ਗਲੀਆਂ ਕਹਿ ਸਕਦੇ ਇਹਨਾਂ ਨੂੰ?
ਇਹ ਲਵਾਰਸ ਲਵਾਰਸ, ਜਿੱਦਾਂ ਲਵਾਰਸ ਸੀਗਾ ਤਾਂ ਲਵਾਰਸੀ ਵਾਲਾ ਹਾਲ ਆ, ਕਿਉਂਕਿ ਕੋਈ ਬੰਦਾ ਤੇ ਇੱਥੇ ਆਂਦਾ ਹੀ ਨਹੀਂ ਹੈਗਾ।
ਜੀ।
ਅਸੀਂ ਖੁਦ ਇੱਥੇ ਆਪਣੇ ਪੈਸੇ ਲਾ ਕੇ ਇਹਨੂੰ ਸਾਫ਼ ਕਰਾਉਂਦੇ ਆ, ਠੀਕ ਹੈ ਜੀ।
ਗਲੀ ਵਾਲੇ ਸਾਰੇ ਇਕੱਠੇ ਕਰਕੇ ਪੈਸੇ ਪਾਉਂਦੇ ਹੋ?
ਹਾਂਜੀ, ਸਾਰੇ ਇਕੱਠੇ ਕਰਕੇ ਪੈਸੇ ਪਾਉਂਦੇ ਹੈਗੇ ਆ।
ਕਿੰਨੇ ਪੈਸੇ ਲੱਗ ਜਾਂਦੇ ਇਹਦੇ ਤੇ?
ਇੱਥੇ ਘੱਟ ਤੋਂ ਘੱਟ ਅਸੀਂ 7000 ਰੁਪਏ ਤਾਂ 15 ਦਿਨ ਚ ਹੀ ਲਾ ਕੇ ਬੈਠੇ ਆ। ਹਾਂ, 15 ਦਿਨ ਚ ਹੀ ਲਾਤਾ ਵਾ।
7000 ਰੁਪਏ ਲਾ ਚੁੱਕੇ ਹੋ? ਤੁਹਾਡੇ ਇੱਧਰ ਐਮਐਲਏ ਮੁੰਡੀਆਂ ਜੀ ਲੱਗਦੇ ਨੇ?
ਹਾਂਜੀ, ਮੁੰਡੀਆਂ ਹੀ ਲੱਗਦੇ। ਮੁੰਡੀਆਂ ਤੇ ਕਦੀ ਮੈਂ ਦੇਖਿਆ ਹੀ ਨਹੀਂ ਹੈਗਾ ਇਸ ਏਰੀਆ 'ਚ ਦੇਖਿਆ ਹੀ ਨਹੀਂ ਕਦੀ।
ਦੇਖੀ ਨਹੀਂ ਹੈਗੇ? ਜੀ।
ਕਦੀ ਨਹੀਂ ਦੇਖਿਆ। ਜਦੋਂ ਦੇ ਇੱਕ ਵਾਰੀ ਆਏ ਸੀਗੇ ਉਦੋਂ ਦੇਖਿਆ, ਉਸ ਤੋਂ ਬਾਅਦ ਅਸੀਂ ਕਦੀ ਨਹੀਂ ਦੇਖਿਆ ਹੀ ਨਹੀਂ ਹੈਗਾ ਕਦੀ ਆਏ ਕਿ ਨਹੀਂ ਆਏ।
ਇਹ ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ ਲੁਧਿਆਣਾ ਦੇ ਏਕਤਾ ਕਲੋਨੀ ਦੀ ਹੈ, ਜਿੱਥੇ ਤੁਸੀਂ ਐਮਐਲਏ ਸੁਣਿਆ ਹੋਣਾ ਕਿ ਮੁੰਡੀਆਂ ਲੱਗਦੇ, ਹਰਦੀਪ ਸਿੰਘ ਮੁੰਡੀਆਂ, ਤਾਂ ਮੁੰਡੀਆਂ ਜਿਹੜਾ ਕੀ ਹੈ ਬਿਲਕੁਲ ਵੀ ਇੱਥੇ ਨਜ਼ਰ ਨਹੀਂ ਆਉਂਦੇ ਨੇ।
ਇੱਕ ਭੋਲਾ ਸਿੰਘ ਹੈ, ਉਹ ਭੋਲਾ ਸਿੰਘ ਹੈਗੇ ਆ, ਉਹ ਪਹਿਲਾਂ ਇੱਥੇ ਦੇ ਹੈਗੇ ਸੀਗੇ, ਹੁਣ ਇੱਥੇ ਕਦੀ ਆਏ ਨਹੀਂ ਹੈਗੇ।
ਸਰਪੰਚ?
ਉਹ ਸਰਪੰਚ ਸੀਗੇ, ਉਹਨਾਂ ਨੂੰ ਵੀ ਇੱਥੇ ਗੇੜਾ ਮਾਰਨਾ ਚਾਹੀਦਾ ਜੀ।
ਭਾਜੀ, ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਡਮ ਜੀ, ਗੱਲ ਹੈਗੀ ਇਦਾਂ ਜੀ ਵੀ ਰਹਿ ਰਹੇ ਰਹਿਣਾ ਕਾਹਦਾ? ਇਹਨੂੰ ਰਹਿਣਾ ਨਹੀਂ ਕਹਿੰਦੇ, ਇਹਨੂੰ ਜ਼ਿੰਦਗੀ ਨਹੀਂ ਕਹਿੰਦੇ, ਇਹ ਨਰਕ ਆ।
ਹੂੰ ਹੂੰ
ਠੀਕ ਹੈ ਕਿ ਨਹੀਂ? ਅਸੀਂ ਕਿੰਨੇ ਕੁ ਪੈਸੇ ਲਾ ਲਾਂਗੇ?
ਬਿਲਕੁਲ।
ਜੋ ਸਰਕਾਰ ਦਾ ਕੰਮ ਆ ਪਾਈਪ ਠੀਕ ਕਰਾਣੇ, ਸਰਪੰਚ ਦਾ ਕੰਮ ਆ, ਐਮਐਲਏ ਦਾ ਕੰਮ ਆ, ਅਸੀਂ ਕਿੰਨੇ ਕੁ ਪੈਸੇ ਲਾ ਲਾਂਗੇ?
ਹੂੰ
ਚਲੋ ਫਿਰ ਵੀ ਸਾਡੀ ਸੰਗਤ ਬਹੁਤ ਹਿੰਮਤ ਮਾਰਦੀ ਆ, ਆਪਣੀਆਂ ਆਪਣੀਆਂ ਗਲੀਆਂ ਦਾ ਸੁਧਾਰ ਕਰਦੀ ਪਈ ਆ, ਪਰ ਨਹੀਂ ਹੋ ਰਿਹਾ ਮੈਮ ਜੀ।
ਜੀ ਜੀ ਬਿਲਕੁਲ।
ਅਸੀਂ ਇੱਕ ਬੰਨੇ ਉੱਚਾ ਕਰਦੇ ਤਾਂ ਦੂਜੇ ਬੰਨੇ ਲੀਕ ਕਰਦਾ, ਉਧਰੋਂ ਉੱਚਾ ਕਰਦੇ ਤਾਂ ਤੀਜੇ ਬੰਨੇ ਲੀਕ ਕਰਦਾ, ਕਿਉਂਕਿ ਜਦ ਮੇਨ, ਜਦ ਮੈਂ ਤੁਹਾਨੂੰ ਦੱਸਦਾ, ਜਦ ਮੇਨ 'ਚ ਹੀ ਨਹੀਂ ਜਾ ਕੇ ਖੁੱਲੇਗਾ, ਮੇਨ ਹੀ ਬੰਦ ਪਈ ਆ ਤੇ ਗਲੀਆਂ ਕੀ ਕਰਨਗੀਆਂ?
ਹੂੰ ਹੂੰ ਇਹ ਜੋ ਸੀ ਜੀ ਜੀ ਹੂੰ ਬਿਲਕੁਲ।
ਠੀਕ ਹੈ ਕਿ ਨਹੀਂ?
ਇਹ ਸੀਵਰੇਜ ਦਾ ਪਾਣੀ ਘਰਾਂ ਵਿੱਚ ਵੀ ਜਾਂਦਾ ਕਿਆ?
ਮੈਂ ਤੁਹਾਨੂੰ ਦੱਸਦਾ, ਘਰਾਂ ਵਿੱਚ ਵੀ ਜਾ ਰਿਹਾ, ਲੋਕਾਂ ਦੀਆਂ ਰਸੋਈਆਂ 'ਚ ਜਾ ਰਿਹਾ। ਮੈਂ ਦਿਖਾ ਦਿੰਦਾ ਤੁਹਾਨੂੰ।
ਹੂੰ ਜੀ।
ਜਿਨ੍ਹਾਂ ਦੇ ਵਿਚਾਰਿਆਂ ਦੇ ਮਕਾਨ ਨੀਵੇਂ ਆ, ਜਦੋਂ ਬੈਗ ਮਾਰਦਾ ਰਸੋਈ 'ਚ ਜਾ ਰਿਹਾ ਵਾ, ਬਾਥਰੂਮ ਭਰੇ ਪਏ ਆ, ਮਤਲਬ ਕਿ ਬੱਚਿਆਂ ਦਾ ਜੀਣਾ ਹਰਾਮ।
ਹੂੰ
ਅੱਜ ਅਸੀਂ ਇੱਥੇ ਪੈਸੇ ਲਾ ਰਹੇ ਆ, ਕੱਲ ਨੂੰ ਆਪਣੇ ਬੱਚਿਆਂ ਤੇ ਲਾਵਾਂਗੇ।
ਜੀ। ਬਿਲਕੁਲ।
ਠੀਕ ਹੈ ਕਿ ਨਹੀਂ? ਨਾ ਤੇ ਇੱਥੇ ਜਦ ਦਾ ਐਮਐਲਏ ਬਣੇ ਆ, ਅੱਜ ਤੱਕ ਅਸੀਂ ਨਹੀਂ ਦੇਖੇ।
ਜੀ।
ਸਰਪੰਚ ਸਾਹਿਬ ਸੀਗੇ, ਸਹੀ ਸੀਗੇ। ਜਦੋਂ ਦੇ ਉਹ ਪੂਰੇ ਹੋਏ ਆ, ਉਸ ਤੋਂ ਬਾਅਦ ਕੋਈ ਪੰਚਾਇਤ ਨਹੀਂ, ਕੋਈ ਐਮਐਲਏ ਨਹੀਂ, ਕੋਈ ਕੁਛ ਨਹੀਂ, ਵੀ ਇੱਥੇ ਕੋਈ ਆ ਕੇ ਨਹੀਂ ਵੜਦਾ।
ਜੀ।
ਇਸ ਕਰਕੇ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਹੁਣ ਅਸੀਂ ਦੱਸੋ ਕੀ ਕਰੀਏ, ਕਿੱਥੇ ਜਾਈਏ? ਜੇ ਅਸੀਂ ਪ੍ਰਾਪਰਟੀਆਂ ਵੇਚਣੀਆਂ ਲਾਉਂਦੇ ਆ, ਮੰਨ ਲਓ ਮੈਂ ਮਕਾਨ ਵੇਚਣਾ, ਤੁਸੀਂ ਲੈਣਾ, ਕੋਈ ਆਣ ਕੇ ਲਏਗਾ ਇੱਥੇ?
ਜੀ। ਹੂੰ ਜੀ ਬਿਲਕੁਲ, ਇੱਥੇ ਤਾਂ ਖੜਨਾ ਵੀ ਬਹੁਤ ਮੁਸ਼ਕਿਲ ਹੈ।
ਸਾਡੀ ਤਾਂ ਪ੍ਰਾਪਰਟੀ ਦੀ ਵੈਲਿਊ ਬਿਲਕੁਲ ਖਤਮ ਹੋ ਚੁੱਕੀ, ਜ਼ੀਰੋ ਹੋ ਚੁੱਕੀ ਹੈ ਜੀ। ਅਗਲਾ ਕਹਿੰਦਾ ਤੁਹਾਡੇ ਸੀਵਰੇਜ ਦਾ ਪਾਣੀ ਖੜਾ ਵਾ।
ਹੂੰ
ਸਾਡੇ ਗੈਸਟ ਆਉਂਦੇ ਆ, ਉਹ ਕਹਿੰਦੇ ਕਿਸ ਨਰਕ 'ਚ ਤੁਸੀਂ ਰਹਿ ਰਹੇ ਹੋ।
ਹੂੰ
ਮੰਨ ਲਓ ਸਾਡੇ ਘਰੇ ਗੈਸਟ ਆਉਂਦੇ ਆ, ਅਗਲੇ ਪੈਰ ਚੱਕ ਕੇ ਇਦਾਂ ਮਤਲਬ ਕਿ ਆਪਣੀਆਂ ਪੈਂਟਾਂ ਚੱਕ ਕੇ ਆ ਰਹੇ ਆ ਇੰਨੀ ਗੰਦਗੀ ਦੇ ਵਿੱਚੋਂ, ਉਹ ਸਾਨੂੰ ਕੀ ਕਹਿੰਦੇ ਆ?
ਜੀ। ਜੀ।
ਕਹਿੰਦੇ ਇੰਨੇ ਨਰਕਾਂ 'ਚ ਰਹਿ ਰਹੇ ਹੋ।
ਬਿਲਕੁਲ।
ਅਸੀਂ ਤੇ ਮੈਡਮ ਜੀ ਨਰਕਾਂ 'ਚ ਰਹਿ ਰਹੇ ਆ। ਹੁਣ ਦੱਸੋ ਇਹਦਾ ਹੱਲ ਕੀ ਕੀਤਾ ਜਾਵੇ? ਅਸੀਂ ਤਾਂ ਕੀਤਾ ਵਾ, ਸਾਰੇ ਇਕੱਠੇ ਕੀਤੇ ਵੀ ਸਾਡੇ ਕੋਲੋਂ ਹੱਲ ਨਹੀਂ ਨਿਕਲਦਾ ਪਿਆ, ਕਿੰਨੇ ਕੁ ਸਾਫ਼ ਕਰਾਵਾਂਗੇ? ਆ ਵਿਚਾਰੇ ਸਾਫ਼ ਕਰਨ ਵਾਲੇ ਆਂਦੇ, ਸਾਰੀ ਸਾਰੀ ਦਿਹਾੜੀ ਲਾ ਕੇ ਚੱਲ ਜਾਂਦੇ ਆ।
ਜੀ।
ਇੱਧਰ ਸੋਟੀ ਮਾਰ, ਉੱਧਰ ਸੋਟੀ ਮਾਰ, ਉਹ ਵੀ ਵਿਚਾਰੇ ਮਿਹਨਤ ਕਰਦੇ, ਆਪਣੇ ਪੈਸੇ ਲੈ ਕੇ ਚੱਲ ਜਾਂਦੇ ਆ।
ਬਿਲਕੁਲ। ਸੋ ਲੁਧਿਆਣਾ ਦੇ ਏਕਤਾ ਕਲੋਨੀ ਦੇ ਵਿੱਚ ਜੋ ਆਸ-ਪਾਸ ਦੇ ਰਹਿਣ ਵਾਲੇ ਲੋਕ ਨੇ ਤਾਂ ਕਿਸ ਤਰ੍ਹਾਂ ਰਹਿ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਆਂਟੀ ਜੀ, ਕੀ ਦਿੱਕਤ ਆ ਰਹੀ ਤੁਹਾਨੂੰ?
ਮੈਡਮ ਜੀ, ਇਹ ਗਟਰ ਜਿਹੜਾ ਸਾਡੇ ਗੇਟ ਦੇ ਅੱਗੇ, ਇਸ ਦਾ ਗੰਦਾ ਪਾਣੀ ਬਹੁਤ ਕਿ ਸਾਡੇ ਬੱਚੇ ਵੀ ਅੰਦਰੋਂ ਨਿਕਲ ਕੇ ਬਾਹਰ ਨਹੀਂ ਆ ਰਹੇ।
ਜੀ।
ਉਸ ਤੋਂ ਬਾਅਦ ਮੈਂ ਕੈਂਸਰ ਦਾ ਮਰੀਜ਼ ਹਾਂ। ਘਰ ਦੇ ਮੇਰੇ ਤੇ ਪਿਛਲੀ ਵਾਰੀ 5 ਲੱਖ ਰੁਪਈਆ ਲੱਗਾ। ਇਨਫੈਕਸ਼ਨ ਨਹੀਂ ਹੋਏਗੀ, ਹੋਏਗੀ ਨਹੀਂ। ਕੋਈ ਨਹੀਂ ਇੱਥੇ ਆ ਕੇ ਵੜਦਾ। ਘਰਾਂ ਦੇ ਪੈਸੇ ਸਾਫ਼ ਇਕੱਠੇ ਕਰਕੇ ਅਸੀਂ ਹਰ ਵਾਰੀ ਹਫ਼ਤੇ 'ਚ ਦੋ ਵਾਰੀ ਵੀ, ਹਫ਼ਤੇ ਮਹੀਨੇ 'ਚ ਚਾਰ ਵਾਰੀ ਵੀ ਅਸੀਂ ਇਕੱਠੇ ਕਰਕੇ ਅਸੀਂ ਸਾਫ਼ ਕਰਾਉਂਦੇ ਆ। ਸਾਫ਼ ਹੁੰਦੇ ਨਹੀਂ, ਫਿਰ ਚੱਲ ਜਾਂਦੇ ਨੇ ਨਾਲ ਦੀ ਨਾਲ।
ਜੀ।
ਗਟਰ ਸਾਫ਼ ਕਰਨ ਵਾਲੇ ਉਹ ਪੈਸੇ ਲੈ ਜਾਂਦੇ ਨੇ, ਹੱਲ ਹੁੰਦਾ ਨਹੀਂ ਕੋਈ ਜੀ।
ਬਿਲਕੁਲ।
ਤੇ ਮੇਨ ਬੰਦਾ ਕੋਈ ਨਹੀਂ ਆ ਕੇ ਵੜਦਾ, ਨਾ ਸਰਪੰਚ ਨਾ ਮੈਂਬਰ, ਕੋਈ ਨਹੀਂ ਆ ਕੇ ਦੇਖਦਾ।
ਕਿਆ ਕਦੇ ਕਿਚਨ ਦੇ ਵਿੱਚ ਵੀ ਇਹ ਮਿਕਸ ਹੋ ਕੇ ਪਾਣੀ
ਜਾਂਦਾ ਪਾਣੀ ਸਾਰਾ, ਜਿਹੜਾ ਸਰਕਾਰੀ ਪਾਣੀ ਸਪਲਾਈ ਵਾਲਾ ਆ ਰਿਹਾ, ਉਹ ਸਾਰਾ ਨਿਰੀ ਲੈਟਰਿੰਗ ਆ ਰਹੀ ਵਿੱਚ।
ਜੀ।
ਉਹ ਸਾਰਾ ਅੰਦਰ ਜਾ ਰਿਹਾ।
ਤੁਹਾਡਾ?
ਪਰੇਸ਼ਾਨ ਆ ਜੀ, ਤੁਸੀਂ ਹੱਲ।
ਕਿੰਨੇ ਟਾਈਮ ਤੋਂ ਪਰੇਸ਼ਾਨ ਹੋ?
10 ਸਾਲ ਹੋ ਗਏ ਜਿੱਦੇ ਸੀਵਰੇਜ ਪਏ ਆ, ਇਹ ਬੰਦ ਹੀ ਆ ਬਸ।
ਕਿੰਨੀ ਵਾਰੀ ਇਹ ਗਲੀਆਂ ਮੁਹੱਲੇ ਆਪਣੇ ਪੈਸਿਆਂ ਤੋਂ ਸਹੀ ਕਰਵਾ ਚੁੱਕੇ ਹੋ?
15 ਦਿਨਾਂ ਬਾਅਦ ਸਾਫ਼ ਕਰਵਾਉਣਾ ਪੈਂਦਾ।
15 ਦਿਨ ਬਾਅਦ?
15 ਦਿਨਾਂ ਬਾਅਦ ਸਾਰੇ ਪੈਸੇ ਇਕੱਠੇ ਕਰਕੇ ਕਰਦੇ।
ਬਹੁਤ ਪਰੇਸ਼ਾਨ ਐ। ਸਾਡੇ ਤਾਂ ਆਪ ਨੀਵੇਂ ਨੇ ਬਹੁਤ, ਅੰਦਰ ਪਾਣੀ ਵੜਦਾ ਪਿਆ ਬੜਾ ਹੀ ਬਾਹਰ।
15 ਦਿਨ ਹੀ ਨਿਕਲਦੇ ਨੇ ਸੀਵਰੇਜ ਜੋ ਸਾਫ਼ ਕਰਵਾਉਂਦੇ ਹੋ ਤਾਂ?
15 ਦਿਨਾਂ ਦੇ ਵਿੱਚ। ਫਿਰ ਪੈਸੇ ਕਿੱਥੋਂ ਦੇ? ਗਰੀਬ ਬੰਦਾ, ਇੰਨੇ ਪੈਸੇ ਨਹੀਂ ਦਿੱਤੇ ਜਾਂਦੇ ਹੈਗੇ। ਸਾਡਾ ਹੱਲ ਕਰਨਾ ਚਾਹੀਦਾ।
ਜੀ।
ਹਾਂ, ਕੋਈ ਨਹੀਂ ਹੱਲ ਹੁੰਦਾ।
ਕਈ ਵਾਰ ਪੈਸੇ ਵੀ ਨਹੀਂ ਹੁੰਦੇ ਕੋਲ ਤੇ ਫਿਰ ਵੀ ਸਹੀ ਕਰਵਾਉਣਾ ਪੈਂਦਾ ਹੈ।
ਦੇਣੇ ਪੈਂਦੇ ਹੁਣ ਪੈਸੇ, ਜਿਨ੍ਹਾਂ ਨੇ ਅਗਲੇ ਮਿਹਨਤ ਕਰਨੀ ਉਹਨੇ ਤਾਂ ਲੈਣੇ ਹੀ ਆ ਨਾ।
ਪਰੇਸ਼ਾਨ ਤਾਂ ਬਾਈ ਕਿ ਨਾ ਜਦੋਂ ਦੇ ਸੀਵਰੇਜ ਪਏ ਆ ਉਦੋਂ ਦੇ ਪਰੇਸ਼ਾਨ।
ਡੇਲੀ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਸ ਤਰ੍ਹਾਂ ਮਤਲਬ ਦੇਖੋ ਸਾਰੇ ਸੀਵਰੇਜ ਵਾਲੇ, ਤੁਸੀਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਇਹ ਸੀਵਰੇਜ ਵਾਲੇ ਵੀ ਬੈਠੇ ਹੋਏ, ਜਿਸ ਤਰ੍ਹਾਂ ਇਹਨਾਂ ਵੱਲੋਂ ਆਪਣੇ ਹੀ ਗਲੀ ਮੁਹੱਲਿਆਂ ਦੇ ਆਪਣੇ ਹੀ ਪੈਸੇ ਇਕੱਠੇ ਕਰਕੇ ਜਿਹੜਾ ਕੀ ਹੈ ਸੀਵਰੇਜ ਸਹੀ ਕਰਵਾਇਆ ਜਾਂਦਾ, ਪਰ ਕਿਆ ਹੁੰਦਾ ਹੈ, 15 ਦਿਨ ਬਾਅਦ ਦੁਬਾਰਾ ਪੈਸੇ ਲਗਾਉਣੇ ਪੈਂਦੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉਧਰ ਵਾਲੇ ਪਾਸੇ ਦੀਆਂ ਵੀ। ਔਰ ਤੁਸੀਂ ਦੇਖ ਰਹੇ ਹੋਗੇ ਗਲੀ ਦੇ ਪਿੱਛੇ ਜੋ ਹਾਲਾਤ ਬਣੇ ਹੋਏ ਨੇ ਤੇ ਗਲੀਆਂ ਦੇ ਹਾਲਾਤ ਜੋ ਨੇ ਇਸੇ ਤਰ੍ਹਾਂ ਹੀ ਨੇ। ਤੁਹਾਨੂੰ ਮੈਂ ਕਾਫੀ ਏਰੀਆ ਜਿਹੜਾ ਕਿ ਦਿਖਾ ਚੁੱਕੀ ਹਾਂ, ਏਕਤਾ ਕਲੋਨੀ ਹੀ ਨਹੀਂ, ਪੂਰਾ ਏਰੀਆ ਜਿਹੜਾ ਕੀ ਹੈ ਇਹ ਡੁੱਬਿਆ ਹੋਇਆ ਹੈ। ਔਰ ਦੇਖ ਸਕਦੇ ਹੋ ਸੀਵਰੇਜ ਦਾ ਪਾਣੀ, ਇਹ ਬਾਰਿਸ਼ ਦਾ ਪਾਣੀ ਨਹੀਂ ਹੈ, ਇਹ ਸੀਵਰੇਜ ਦਾ ਪਾਣੀ ਹੈ। ਦੇਖ ਸਕਦੇ ਹੋ ਕਾਲੇ ਰੰਗ ਦਾ ਪਾਣੀ ਹੈ, ਗੰਦੇ ਨਾਲੇ ਤੋਂ ਵੀ ਬੁਰਾ ਹਾਲ ਹੋਇਆ ਹੋਇਆ ਹੈ। ਗੰਦੇ ਨਾਲੇ ਦੇ ਨਾਲ ਜੋ ਲੋਕ ਰਹਿੰਦੇ ਉਸ ਤਰ੍ਹਾਂ ਦਾ ਹਾਲਾਤ ਜਿਹੜਾ ਕੀ ਹੈ ਲੁਧਿਆਣਾ ਦੇ ਏਕਤਾ ਕਲੋਨੀ ਦੇ ਵਿੱਚ ਵੀ ਮਿਲੇ ਨੇ। ਸੋ ਦੱਸ ਦਈਏ ਕਿ ਇੱਥੇ ਦਾ ਵਾਲੀ ਵਾਰਸ ਤਾਂ ਕੋਈ ਵੀ ਨਹੀਂ ਹੈ ਔਰ ਇਹ ਲਵਾਰਿਸ ਗਲੀਆਂ ਜਿਹੜਾ ਕੀ ਹੈ ਲੋਕਾਂ ਨੇ ਇਸ ਨੂੰ, ਆਸ-ਪਾਸ ਰਹਿਣ ਵਾਲੇ ਲੋਕਾਂ ਨੇ ਇਸ ਦਾ ਨਾਮ ਜਿਹੜਾ ਰੱਖਿਆ ਹੈ ਉਹ ਲਵਾਰਿਸ ਗਲੀਆਂ ਰੱਖਿਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਇਹ ਜੋ ਹਾਲਾਤ ਬਣੇ ਹੋਏ, ਕਿਆ ਇਹ ਕਰੋਨਾ ਦਾ ਕਾਰਨ ਬਣ ਸਕਦੇ ਜਾਂ ਨਹੀਂ। ਹੋਰ ਤੋਂ ਹੋਰ ਤੁਸੀਂ ਦੇਖ ਸਕਦੇ ਹੋ ਕੂੜਾ ਘਰ ਦੀਆਂ ਤਸਵੀਰਾਂ। ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗੰਦ, ਲੋਕਾਂ ਦੇ ਪਲਾਟ ਜਿਹੜੇ ਖਰੀਦੇ ਹੋਏ ਉਸ ਦੇ ਵਿੱਚ ਇੰਨਾ ਜ਼ਿਆਦਾ ਗੰਦ। ਔਰ ਇਸ ਪਲਾਟ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ, ਛੱਪੜ ਬਣੇ ਹੋਏ ਵਿੱਚ ਮੱਝਾਂ ਵੀ ਘੁੰਮ ਰਹੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਆਸ-ਪਾਸ ਲੋਕ ਇੱਥੇ ਕਿਸ ਕਿਸ ਤਰ੍ਹਾਂ ਰਹਿ ਰਹੇ ਹੋਣੇ ਨੇ, ਇਹ ਕਿਸ ਤਰ੍ਹਾਂ ਇਸ ਗੰਦਗੀ ਨੂੰ ਬਰਦਾਸ਼ਤ ਕਰਦੇ ਹੋਣੇ ਨੇ। ਸੋ ਤਸਵੀਰਾਂ ਸੀਗੀਆਂ ਲੁਧਿਆਣਾ ਦੇ ਏਕਤਾ ਕਲੋਨੀ ਦੀਆਂ। ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣਾ ਦੇ ਵਿੱਚ ਜਿਸ ਤਰ੍ਹਾਂ ਇਹ ਅਲੱਗ-ਅਲੱਗ ਏਰੀਆਜ਼ ਨੇ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਜਾ ਰਹੇ ਔਰ ਲੋਕ ਲੁਧਿਆਣਾ ਨੂੰ ਕਲੀਨ ਤੇ ਗ੍ਰੀਨ ਸਿਟੀ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ, ਕਿਸ ਹਿਸਾਬ ਦੇ ਨਾਲ। ਆਪਾਂ ਪੁੱਛਣਾ ਚਾਹਾਂਗੇ ਲੋਕਾਂ ਨੂੰ ਕਿ ਕਿਸ ਹਿਸਾਬ ਦੇ ਨਾਲ ਤੁਸੀਂ ਲੁਧਿਆਣਾ ਨੂੰ ਗ੍ਰੀਨ ਸਿਟੀ, ਕਲੀਨ ਸਿਟੀ ਕਹਿੰਦੇ ਹੋ। ਤੇ ਇਹਨਾਂ ਦਾ ਪ੍ਰਸ਼ਾਸਨ ਨੂੰ ਜਿਹੜੀ ਕੀ ਹੈ ਮੰਗ ਕੀਤੀ ਗਈ ਹੈ ਕਿ ਇਹਨਾਂ ਦੇ ਜੋ ਏਰੀਆਜ਼ ਨੇ ਉਹਨਾਂ ਨੂੰ ਠੀਕ ਕਰਵਾਇਆ ਜਾਵੇ, ਕਿਉਂਕਿ ਇਹ ਲੋਕ ਜੋ ਨੇ ਬਹੁਤ ਪਰੇਸ਼ਾਨ ਨੇ। ਤੇ ਗੱਲਬਾਤ ਕਰ ਲੈਨੇ ਇਹਨਾਂ ਦਾ ਕੀ ਕਹਿਣਾ ਹੈ। ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਭਾਜੀ?
ਸਾਡੇ ਤੋਂ ਜੀ 500 ਜਾਂ 550 ਮੀਟਰ ਦੀ ਦੂਰੀ ਦੇ ਉੱਤੇ ਕਾਰਪੋਰੇਸ਼ਨ ਦਾ ਏਰੀਆ ਸ਼ੁਰੂ ਹੁੰਦਾ ਹੈ, ਜਿੱਥੇ ਕਿ ਅਸੀਂ ਦੇਖਦੇ ਹਾਂ ਹਰੇਕ 4 ਮਹੀਨੇ, 6 ਮਹੀਨੇ ਬਾਅਦ ਕੋਈ ਵੀ ਗਲੀ ਟੁੱਟਦੀ ਹੈ। ਨਹੀਂ ਵੀ ਟੁੱਟਦੀ ਹੈਗੀ, ਗ੍ਰਾਂਟ ਆਂਦੀ ਹੈ, ਅਗਲੇ ਦੁਬਾਰਾ ਤੋੜ ਕੇ ਉਹਨੂੰ ਬਣਾ ਲੈਂਦੇ ਨੇ। ਠੀਕ ਹੈ ਜੀ, ਪਰ ਸਾਡੇ ਤਾਂ ਇੱਥੇ ਵੈਸੇ ਹੀ ਨਰਕ ਪਿਆ ਹੋਇਆ ਹੈ। ਠੀਕ ਹੈ ਜੀ, ਜਿਹਦਾ ਬਿਲਕੁਲ ਵੀ ਹੱਲ ਨਹੀਂ ਹੋ ਰਿਹਾ। ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਜੇ ਪੋਸੀਬਲ ਹੈ ਕਿ ਸਾਨੂੰ ਕਾਰਪੋਰੇਸ਼ਨ ਦੇ ਅੰਡਰ ਕੀਤਾ ਜਾਵੇ। ਕਾਰਪੋਰੇਸ਼ਨ ਦੇ ਅੰਡਰ ਕਰਨ ਦੇ ਨਾਲ ਕੀ ਆ, ਸਾਨੂੰ ਟੈਕਸ ਪਏਗਾ, ਨੋ ਡਾਊਟ ਅਸੀਂ ਦਾਂਗੇ। ਜਿਹੜੇ ਅਸੀਂ ਪੱਲਿਓਂ ਪੈਸੇ ਲਾ ਰਹੇ ਹਾਂ 3-3, 4-400 ਕਰਕੇ, ਅਸੀਂ ਗਵਰਨਮੈਂਟ ਨੂੰ ਟੈਕਸ ਦੇਵਾਂਗੇ ਕਿ ਸਾਡੇ ਜਿਹੜੇ ਸੀਵਰੇਜ ਦੇ ਪਾਣੀ ਦਾ ਆ ਗੰਦ ਪਿਆ ਹੋਇਆ ਜਿਹੜਾ ਆ, ਕੂੜੇ ਕਰਕਟ ਦਾ, ਇਹਦਾ ਸਾਰੇ ਦਾ ਹੱਲ ਕੀਤਾ ਜਾਵੇ, ਤਾਂ ਕਿ ਜੋ ਸਾਡੀ ਕੀ, ਸਾਡੇ ਆਉਣ ਵਾਲੇ ਬੱਚਿਆਂ ਦੀ ਜੂਨ ਸੁਧਰ ਸਕੇ। ਨਹੀਂ ਤੇ ਬਹੁਤ ਬੁਰਾ ਹਾਲ ਆ ਜੀ ਇਸ ਟਾਈਮ।
ਬਿਲਕੁਲ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP news Punjab ਦੇ ਨਾਲ।